ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post। ਮੈਂ ਦਾਰਾ ਕਬੱਦੀ ਮੌਜੂਦ ਆ ਜੀ ਗੁਰੂ ਨਾਨਕ ਨਗਰ ਪਿੰਡ ਗਿੱਲ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਜਿਹੜੀ ਗੁੱਡੀ ਫੂਕਣ ਦੀ ਰਸਮ ਉਹ ਕੀਤੀ ਜਾ ਰਹੀ ਹੈ। ਜਿਵੇਂ ਆਪ ਸਭ ਨੂੰ ਪਤਾ ਵੀ ਜਿਹੜੀ ਅੱਤ ਦੀ ਗਰਮੀ ਪੈ ਰਹੀ ਹੈ, ਉਸ ਗਰਮੀ ਦੇ ਵਿੱਚ ਇੰਦਰ ਦੇਵਤਾ ਜਿਹੜਾ ਕਦੇ ਨਾ ਕਦੇ ਕਿਤੇ ਨਾ ਕਿਤੇ ਜਾ ਕੇ ਜਦੋਂ ਇਹ ਪੁਰਾਣੇ ਰੀਤੀ ਰਿਵਾਜ ਬਜ਼ੁਰਗ ਔਰਤਾਂ ਵੱਲੋਂ ਕੀਤੇ ਜਾਂਦੇ ਨੇ ਤਾਂ ਜਿਹੜਾ ਇੰਦਰ ਦੇਵਤਾ ਉਹ ਖੁਸ਼ ਹੁੰਦਾ ਤਾਂ ਖੁਸ਼ ਹੋ ਕੇ ਉਹ ਜਿਹੜਾ ਆਪਣਾ ਵਰਖਾ ਕਰਦਾ। ਤੇ ਅੱਜ ਅਸੀਂ ਗੁਰੂ ਨਾਨਕ ਨਗਰ ਪਿੰਡ ਗਿੱਲ ਦੇ ਵਿੱਚ ਮੌਜੂਦ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਸਾਰੀਆਂ ਜਿਹੜੀਆਂ ਬੀਬੀਆਂ ਭੈਣਾਂ ਔਰਤਾਂ ਇੱਥੇ ਵੱਡੀ ਗਿਣਤੀ ਵਿੱਚ ਸ਼ਾਮਲ ਹਨ। ਤੇ ਜਿਵੇਂ ਦੇਖਿਆ ਜਾਵੇ ਪਿਛਲੇ ਕਈ ਦਿਨਾਂ ਤੋਂ ਜਿਹੜੀ ਅੱਤ ਦੀ ਗਰਮੀ ਪੈ ਰਹੀ ਆ, ਇੱਕ ਪੁਰਾਣੀ ਰੀਤੀ ਰਿਵਾਜ ਦੇ ਮੁਤਾਬਕ ਪਿਛਲੀਆਂ ਜਿਹੜੀਆਂ ਸਾਡੀਆਂ ਬਜ਼ੁਰਗ ਔਰਤਾਂ ਸਨ ਉਹ ਇਸ ਤਰ੍ਹਾਂ ਦੀ ਕਿਸੇ ਕੱਪੜੇ ਦੀ ਜਾਂ ਪਲਾਸਟਿਕ ਦੀ ਜਾਂ ਲੱਕੜ ਦੀ ਗੁੱਡੀ ਬਣਾ ਲੈਂਦੀਆਂ ਸਨ ਤੇ ਉਸ ਗੁੱਡੀ ਨੂੰ ਜਾ ਕੇ ਕਿਤੇ ਸਾਂਝੀ ਜਗ੍ਹਾ ਦੇ ਵਿੱਚ ਫੂਕਦੀਆਂ ਸਨ ਤੇ ਉਸ ਵੇਲੇ ਇੱਕ ਚੀਜ਼ ਇਹ ਦੇਖਣ ਨੂੰ ਆਉਂਦੀ ਹੈ ਤੇ ਇੱਕ ਮਿੱਠੀਆਂ ਰੋਟੀਆਂ ਬਣਾਈਆਂ ਜਾਂਦੀਆਂ ਸਨ। ਅੱਜ ਉਹ ਸਾਡੀਆਂ ਜਿਹੜੀਆਂ ਪੁਰਾਣੀਆਂ ਪਿਛਲੀਆਂ ਬਜ਼ੁਰਗ ਔਰਤਾਂ ਨੇ ਸਾਡੇ ਕੋਲ ਇੱਥੇ ਮੌਜੂਦ ਨੇ। ਅੱਜ ਉਸ ਰੀਤੀ ਰਿਵਾਜ ਨੂੰ ਲੈ ਕੇ ਕਾਫੀ ਔਰਤਾਂ, ਕਾਫੀ ਬੱਚੇ, ਬਜ਼ੁਰਗ, ਬੁੱਢੇ ਇੱਥੇ ਇਕੱਠੇ ਹੋਏ ਹਨ ਤੇ ਜਿਹੜੀ ਉਹ ਗੁੱਡੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਬਣੀ ਪਈ ਆ ਤੇ ਉਹਨੂੰ ਫੂਕਣ ਦੀ ਤਿਆਰੀ ਆ ਤੇ ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ ਕਿੱਥੇ ਉਹਨੂੰ ਫੂਕਿਆ ਜਾਂਦਾ। ਤੇ ਜਿਵੇਂ ਕਹਿੰਦੇ ਨੇ ਵੀ ਜਦੋਂ ਮੀਂਹ ਨਹੀਂ ਪੈਂਦਾ, ਅੱਤ ਦੀ ਗਰਮੀ ਪੈਂਦੀ ਆ, ਜਿਹੜੇ ਜੀਵ ਜੰਤੂ ਨੇ ਉਹ ਮਰਨ ਲੱਗ ਜਾਂਦੇ ਆ, ਤਾਂ ਜਾ ਕੇ ਕਿਤੇ ਇੰਦਰ ਦੇਵਤਾ ਵਾ ਜਿਹੜਾ ਉਹ ਖੁਸ਼ ਹੁੰਦਾ। ਜਦੋਂ ਇੰਦਰ ਦੇਵਤਾ ਖੁਸ਼ ਹੁੰਦਾ ਤਾਂ ਮੀਂਹ ਪੈਂਦਾ ਵਾ। ਇਹ ਪੁਰਾਤਨ ਰੀਤੀ ਰਿਵਾਜ ਨੇ। ਤੇ ਆਪਾਂ ਗੱਲ ਕਰਾਂਗੇ ਉਹਨਾਂ ਬੀਬੀਆਂ ਨਾਲ, ਉਹਨਾਂ ਭੈਣਾਂ ਨਾਲ ਜਿਨ੍ਹਾਂ ਨੇ ਗੁੱਡੀ ਬਣਾਈ ਆ ਤੇ ਜਿਨ੍ਹਾਂ ਨੇ ਇਹ ਜਿਹੜੀ ਗੁੱਡੀ ਹੁਣ ਫੂਕਣੀ ਆ। ਪਤਾ ਜੀ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਬਲਜੀਤ ਕੌਰ ਹੈ।
ਇਹ ਤੁਸੀਂ ਗੁੱਡੀ ਬਣਾਈ ਆ ਅੱਜ, ਤੁਸੀਂ ਮਤਲਬ ਕਦੋਂ ਤੇ ਰੀਤ ਚੱਲਦੀ ਆ ਰਹੀ ਹੈ?
ਇਹ ਬਹੁਤ ਪੁਰਾਣੀ ਰੀਤ ਚੱਲ ਰਹੀ ਹੈ। ਅਸੀਂ ਛੋਟੇ ਛੋਟੇ ਸੀਗੇ ਜਦੋਂ ਦੀ ਇਹ ਰੀਤ ਚੱਲਦੀ ਹੈ।
ਹਾਂਜੀ।
ਸਾਨੂੰ ਵੱਡੀਆਂ ਬੀਬੀਆਂ ਪ੍ਰਸ਼ਾਦੇ ਬਣਾ ਕੇ ਦੇ ਦਿੰਦੀਆਂ ਸੀ, ਫਿਰ ਅਸੀਂ ਕੱਲਰ 'ਚ ਜਾਂਦੀਆਂ ਸੀ, ਉੱਥੇ ਅਸੀਂ ਫਿਰ ਗੁੱਡੀ ਫੂਕ ਕੇ ਆਉਂਦੀਆਂ ਸੀ। ਉੱਥੇ ਫਿਰ ਅਸੀਂ ਗਿੱਧਾ ਵੀ ਪਾਉਂਦੀਆਂ ਸੀ, ਰੋਂਦੀਆਂ ਵੀ ਸੀ, ਬੈਣ ਵੀ ਪਾਉਂਦੀਆਂ ਸੀ। ਇੰਦਰ ਦੇਵਤੇ ਨੂੰ ਕਹਿੰਦੀਆਂ ਸੀ ਵੀ ਇੰਦਰ ਦੇਵਤਾ, ਸਾਡੇ ਭਰਾ ਬਜ਼ੁਰਗ ਸੁੱਕੀਆਂ ਜ਼ਮੀਨਾਂ ਵਾਹੁੰਦੇ ਨੇ, ਵੀ ਤੈਨੂੰ ਕੋਈ ਤਰਸ ਨਹੀਂ ਹੈਗਾ, ਵੀ ਉਹਦੇ ਤੇ ਤਰਸ ਖਾ ਕੇ ਉਹਨਾਂ ਦੇ ਉੱਤੇ ਵੀ ਤੁਸੀਂ ਇੰਦਰਦੀਪ ਦੇਵਤਾ ਨੂੰ ਕਹੋ ਵੀ ਮੀਂਹ ਵਰਸਾ ਦੇ, ਵੀ ਸਾਡੇ ਵੀਰ ਜਿਹੜੀਆਂ ਸੁੱਕੀਆਂ ਜ਼ਮੀਨਾਂ ਵਾਹੁੰਦੇ ਨੇ ਉਹ ਗਿੱਲੀਆਂ ਜ਼ਮੀਨਾਂ ਵਾਹੁਣ। ਇਸ ਕਰਕੇ ਇਹ ਬਹੁਤ ਪੁਰਾਣਾ ਸੱਭਿਆਚਾਰਕ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਵੀ ਤੁਸੀਂ ਵੀ ਗੁੱਡੀਆਂ ਫੂਕੋ, ਇਸ ਰੀਤੀ ਰਿਵਾਜ ਨੂੰ ਤਾਜ਼ਾ ਬਣਾਵੋ, ਕਿਉਂਕਿ ਆਪਾਂ ਫਿਰ ਇਹੀ ਰੀਤੀ ਰਿਵਾਜ ਚਲਾਈ ਜਾਈਏ।
ਜੇਠ ਹਾੜ ਦੇ ਮਹੀਨੇ ਦੇ ਵਿੱਚ ਇੰਨੀ ਗਰਮੀ ਪੈ ਰਹੀ ਹੈ, ਇੰਨੀ ਗਰਮੀ ਪੈ ਰਹੀ ਹੈ ਬਹੁਤ ਜ਼ਿਆਦਾ। ਇੰਦਰ ਦੇਵਤਾ ਨੇ ਇੱਕ ਵਾਰੀ ਮੀਂਹ ਨਹੀਂ ਪਾਇਆ ਹੈਗਾ। ਅੱਜ ਅਸੀਂ ਬੇਨਤੀ ਕਰਦੇ ਹਾਂ ਇੰਦਰ ਦੇਵਤਾ ਨੂੰ ਵੀ ਤੂੰ ਬਹੁਤ ਜ਼ੋਰੋ ਜ਼ੋਰ ਮੀਂਹ ਬਰਸਾ ਦੇ, ਸਾਡੀ ਕੋਠੀ ਦਾਣੇ ਪਾ। ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜ਼ੋਰੋ ਜ਼ੋਰ।
ਮਾਤਾ, ਜਿਵੇਂ ਅਸੀਂ ਦੇਖਦੇ ਹਾਂ ਅਕਸਰ ਜਿਹੜੇ ਸਾਰੇ ਲੋਕ ਨੇ ਮੀਡੀਆ ਚਲਾਉਂਦੇ ਨੇ, ਰੋਜ਼ ਰੋਜ਼ਾਨਾ ਦੇਖਣ ਨੂੰ ਆਉਂਦਾ ਵੀ ਅੱਜ ਮੀਂਹ ਪੈਣਾ, ਨੈੱਟ ਤੇ ਦੱਸਿਆ ਅੱਜ ਮੀਂਹ ਪੈਣਾ, ਪਰ ਉਹ ਪੈਂਦਾ ਨਹੀਂ। ਕੀ ਤੁਹਾਨੂੰ ਲੱਗਦਾ ਵੀ ਗੁੱਡੀ ਫੂਕੀ ਤੇ ਮੀਂਹ ਪੈ ਜਾਊਗਾ ਜ਼ਰੂਰ?
ਪਊਗਾ, ਪਊਗਾ, ਪਊਗਾ ਮੀਂਹ।
ਮਤਲਬ ਜਿਹੜੀ ਸਾਇੰਸ ਆ ਉਹ ਵੀ ਇਸ ਜਿਹੜੇ ਪੁਰਾਣੇ ਆਪਣੇ ਰੀਤੀ ਰਿਵਾਜ ਨੇ ਉਹਨਾਂ ਦੇ ਅੱਗੇ ਫੇਲ ਹੋ ਜਾਵੇਗੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਦੇਖੋ, ਇਹ ਉਹ ਬਜ਼ੁਰਗ ਔਰਤਾਂ ਨੇ ਜਿਨ੍ਹਾਂ ਦੇ ਜਿਹੜੇ ਕਿ ਪਿਛਲੇ ਰੀਤੀ ਰਿਵਾਜ ਅਜੇ ਵੀ ਸਮਝਦੀਆਂ ਨੇ ਤੇ ਕਰਦੀਆਂ ਨੇ, ਜਿੱਥੇ ਰੋਜ਼ਾਨਾ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਵੀ ਜਿਹੜੀ ਭਵਿੱਖਬਾਣੀ ਕੀਤੀ ਜਾਂਦੀ ਹੈ ਵੈਦਰ ਨੂੰ ਲੈ ਕੇ, ਪਰ ਮੀਂਹ ਨਹੀਂ ਪੈਂਦਾ। ਪਰ ਅੱਜ ਅਸੀਂ ਦੇਖਣਾ ਇਹ ਆ ਵੀ ਇਹ ਬਜ਼ੁਰਗ ਮਾਤਾ ਦੀ ਜਾਂ ਜਿਹੜੀਆਂ ਸਾਡੀਆਂ ਭੈਣਾਂ ਨੇ ਉਹਨਾਂ ਦੀ ਅਰਦਾਸ ਇੰਦਰ ਦੇਵਤਾ ਸੁਣਦਾ ਜਾਂ ਨਹੀਂ ਸੁਣਦਾ। ਜੇ ਸੁਣਦਾ ਤਾਂ ਬਹੁਤ ਵੱਡੀ ਗੱਲ ਆ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਇੱਥੇ ਸਾਇੰਸ ਵੀ ਜਿਹੜੀ ਆ ਉਹ ਝੂਠੀ ਪੈਂਦੀ ਨਜ਼ਰ ਆ ਰਹੀ ਆ। ਤੁਸੀਂ ਭੈਣੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਇਹੀ ਕਹਿਣਾ ਚਾਹੁੰਦੇ ਵੀ ਬਹੁਤ ਪੁਰਾਤਨ ਇਹ ਪ੍ਰੋਗਰਾਮ ਚੱਲਦੇ ਨੇ, ਸੱਭਿਆਚਾਰ ਆ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ, ਨਵੀਂ ਪੀੜ੍ਹੀ ਹੈ, YouTube 'ਤੇ ਫੋਨਾਂ 'ਤੇ ਲੱਗੇ ਰਹਿੰਦੇ ਨੇ, ਮੋਬਾਈਲਾਂ 'ਤੇ। ਇਹ ਅਸੀਂ ਆਪਣੇ ਬੱਚਿਆਂ ਨੂੰ ਵੀ ਦੱਸ ਰਹੇ ਹਾਂ ਵੀ ਅੱਜ ਕੱਲ੍ਹ ਦੇ ਬੱਚੇ, ਇਹ ਗਰਮੀ ਦੇ ਮਹੀਨੇ ਵਿੱਚ ਸਾਡੀਆਂ ਮਾਵਾਂ ਸਾਨੂੰ ਗੁੱਡੀਆਂ ਬਣਾ ਕੇ ਦਿੰਦੀਆਂ ਸੀ, ਜੋ ਅੱਜ ਮੈਂ ਗੁੱਡੀ ਬਣਾਈ ਆ, ਵੀ ਆਉਣ ਵਾਲੇ ਮੇਰੇ ਛੋਟੇ ਛੋਟੇ ਬੱਚੇ।
ਕਿਵੇਂ ਬਣਾਈ ਜਾਂਦੀ ਹੈ ਇਹ?
ਜੀ, ਮੈਂ ਘਰ ਜਾ ਕੇ ਲੀਰਾਂ ਦੀ ਗੁੱਡੀ ਬਣਾਈ ਹੈ। ਇਹ ਗੁੱਡੀ ਬਣਾ ਕੇ ਉਹਦਾ ਵਧੀਆ ਲਹਿੰਗਾ ਤਿਆਰ ਕੀਤਾ, ਚੁੰਨੀ ਨੂੰ ਗੋਟਾ ਲਾਇਆ, ਸਾਰਾ ਕੁਛ ਪੂਰਨ ਤਿਆਰ ਕੀਤਾ, ਇਹਦਾ ਕੜਾ ਵੀ ਬਣਾਇਆ, ਪਾਣੀ ਨੂੰ ਭਰਿਆ, ਰੋਟੀਆਂ ਵੀ ਬਣਾਈਆਂ ਨੇ। ਪੂਰੀ ਰੀਤੀ ਰਿਵਾਜ਼ਾਂ ਨਾਲ ਅਸੀਂ ਗੁੱਡੀ ਫੂਕਣੀ ਹੈ। ਇਸ ਕਰਕੇ ਸਾਨੂੰ ਹੈਗਾ ਵੀ ਇੰਦਰ ਦੇਵਤਾ ਸਾਡੇ ਤੇ ਖੁਸ਼ ਹੋ ਕੇ ਸਾਡੇ ਮੀਂਹ ਵਰਸਾ ਦੇਵੇ, ਸਾਡੇ ਆਉਣ ਵਾਲੇ ਬੱਚਿਆਂ ਨੂੰ ਵੀ ਇਹ ਰਿਵਾਜ਼ਾਂ ਦਾ ਪਤਾ ਲੱਗੇ। ਅੱਜ ਕੱਲ੍ਹ ਨਿੱਕੇ ਨਿੱਕੇ ਬੱਚੇ ਮੋਬਾਈਲਾਂ 'ਤੇ ਲੱਗੇ ਹੋਏ ਨੇ, ਇਹਨਾਂ ਨੂੰ ਪਿਛਲੇ ਰਿਵਾਜ਼ਾਂ ਦਾ ਕੋਈ ਨਹੀਂ ਪਤਾ। ਅਸੀਂ ਇਹਨੂੰ ਇਹੀ ਆਸ ਕਰਦੇ ਹਾਂ ਵੀ ਮੀਂਹ ਪਵੇ, ਸਾਡੇ ਬੱਚੇ ਸਾਡੇ ਨਾਲ ਚੱਲੇ ਜਾਣ। ਇਹ
ਜਿਵੇਂ ਕਿ ਦੇਖਿਆ ਤੁਸੀਂ, ਭੈਣ ਨੇ ਦੱਸਿਆ ਵੀ ਸਾਡੇ ਜਿਹੜੇ ਹੁਣ ਦੀ ਪੀੜ੍ਹੀ ਆ, ਹੁਣ ਦੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ, ਜਿਹੜੀਆਂ ਪੁਰਾਤਨ ਰੀਤੀ ਰਿਵਾਜ ਨੇ ਇਸ ਤਰ੍ਹਾਂ ਦੇ, ਜਿਹੜਾ ਸਾਡਾ ਬਣਾਉਣ ਦਾ ਕਾਰਨ ਹੈ ਕਿ ਇਹ ਵੀ ਆ ਵੀ ਉਹ ਬੱਚਿਆਂ ਨੂੰ ਅਸੀਂ ਪੁਰਾਤਨ ਜਿਹੜੀ ਸੱਭਿਅਤਾ ਸਾਡੀ ਉਹਦੇ ਨਾਲ ਜੋੜਨਾ ਵਾ। ਕੀ ਤੁਸੀਂ ਜਦੋਂ ਗੁੱਡੀ ਨੂੰ ਫੂਕਦੇ ਹੋ ਕਿ ਲੰਗਰ ਵੀ ਚਲਾਉਂਦੇ ਹੋ?
ਹਾਂਜੀ ਹਾਂਜੀ, ਮਿੱਠੀਆਂ ਰੋਟੀਆਂ ਅੱਜ ਸਵੇਰ ਦੇ ਅਸੀਂ ਲੱਗੇ ਹੋਏ ਹਾਂ। ਸਾਨੂੰ 10 ਵਜੇ ਤੋਂ ਲੱਗਣ 4 ਵੱਜ ਗਏ ਨੇ। ਅਸੀਂ ਮਿੱਠੀਆਂ ਰੋਟੀਆਂ ਨਾਲ, ਅੰਬ ਦੇ ਅਚਾਰ ਨਾਲ ਸਾਰੀ ਸੰਗਤ ਨੂੰ, ਸਾਰਿਆਂ ਨੇ ਰਲ ਮਿਲ ਕੇ ਹੀ, ਮਹੱਲੇ ਦਿਆਂ ਨੇ ਸਭ ਨੇ ਥੋੜ੍ਹੀ ਥੋੜ੍ਹੀ ਜਿੰਨੀ ਜਿੰਨੀ ਸੇਵਾ ਸਰਦੀ ਸੀ ਸਭ ਨੇ ਪਾਈ ਆ। ਸਾਰੇ ਏਕੇ ਦੇ ਨਾਲ ਅਸੀਂ ਗੁੱਡੀ ਫੂਕ ਰਹੇ ਹਾਂ ਜੀ।
ਇਹਦੇ ਜਿਹੜੇ ਕੀ ਕੀ ਨੇ ਰੀਤੀ ਰਿਵਾਜ ਜਿਹੜੇ ਤੁਸੀਂ ਕਰਨੇ ਨੇ?
ਹੁਣ ਅਸੀਂ ਇਹਨੂੰ ਗੁੱਡੀ ਨੂੰ ਲੈ ਕੇ ਜਾਣਾ, ਉੱਥੇ ਇਹਨੂੰ ਅਗਨੀ ਭੇਟ ਕਰਨੀ ਆ, ਬੈਣ ਪਾਉਣੇ ਆ, ਮਗਰੋਂ ਅਸੀਂ ਗਿੱਧਾ ਪਾਉਣਾ, ਵਿਦਾ ਕਰਨੀ ਆ ਜੀ ਇਹ। ਹਾਂਜੀ, ਇਹੀ ਰੀਤੀ ਰਿਵਾਜ ਹੁੰਦੇ ਨੇ।
ਮਾਤਾ, ਤੁਸੀਂ ਜਿਹੜੇ ਸਾਡੇ ਅੱਜ ਦੇ ਬੱਚੇ ਨੇ ਜਾਂ ਅੱਜ ਦੀਆਂ ਕੁੜੀਆਂ ਨੇ, ਨੌਜਵਾਨ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਸੁਨੇਹਾ ਦਿੰਦੇ ਆ ਵੀ ਅੱਗੇ ਵਾਸਤੇ ਤੇ ਵੀ ਤੁਸੀਂ ਗੁੱਡੀ ਫੂਕੋ, ਜਦੋਂ ਮੀਂਹ ਨਹੀਂ ਪੈਂਦਾ ਫਿਰ ਇੰਦਰ ਦੇਵਤਾ ਮੀਂਹ ਪਾਊਗਾ।
ਵੀ ਮੇਰੀ ਇਹੀ ਬੇਨਤੀ ਹੈ ਵੀ ਸਾਰੀਆਂ ਬੀਬੀਆਂ ਭੈਣਾਂ ਨੂੰ ਮੈਂ ਇਹੀ ਬੇਨਤੀ ਕਰਦੀ ਹਾਂ ਵੀ ਤੁਸੀਂ ਵੀ ਗੁੱਡੀਆਂ ਅਗਲੇ ਸਾਲ ਤੋਂ ਫੂਕੋ ਤੇ ਮੀਂਹ ਇੰਦਰ ਦੇਵਤਾ ਪਾਵੇ ਤੇ ਫਿਰ ਆਪਾਂ ਠੰਡ 'ਚ ਬੈਠੀਏ।
ਸਭ ਜੀਵ ਜੰਤੂਆਂ ਦਾ ਭਲਾ ਹੋਵੇ। ਜੀਵ ਜੰਤੂ ਅੱਜ ਕੱਲ੍ਹ ਬੜੇ ਤਰਸ ਤਰਸ ਕੇ, ਭਟਕ ਭਟਕ ਕੇ ਮਰ ਰਹੇ ਨੇ, ਪਾਣੀ ਨਹੀਂ ਮਿਲ ਰਿਹਾ। ਇਸ ਕਰਕੇ ਜੀਵ ਜੰਤੂਆਂ ਦਾ ਜ਼ਿਆਦਾ ਭਲਾ ਹੋਊਗਾ ਤੇ ਪੌਦਿਆਂ ਦੇ ਰੁੱਖ ਵੀ ਹਰੇ ਹੋਣਗੇ, ਉਹਨਾਂ ਤੇ ਜੀਵ ਜੰਤੂ ਬੈਠਣਗੇ, ਆਪਣੇ ਆਲ੍ਹਣੇ ਪਾਉਣਗੇ। ਹਰ ਇੱਕ ਨੂੰ ਆਪਣਾ ਰਹਿਣ ਵਾਸਤੇ ਬਸੇਰਾ ਚਾਹੀਦਾ। ਇਸ ਕਰਕੇ ਸਾਨੂੰ ਬੇਨਤੀ ਹੈ ਕਿ ਇੰਦਰ ਦੇਵਤਾ ਜ਼ਰੂਰ ਮੀਂਹ ਪਾਵੇ, ਸਾਡੀ ਜ਼ਰੂਰ ਸੁਣੇ।
ਕਹਿੰਦੇ ਜਦੋਂ ਗੁੱਡੀ ਫੂਕੀ ਜਾਂਦੀ ਆ, ਜਦੋਂ ਗਰਮੀ, ਅੱਤ ਦੀ ਗਰਮੀ ਪੈਂਦੀ ਆ, ਤਾਂ ਜਿਹੜੇ ਬੱਚੇ ਨੇ ਉਹ ਵੀ ਬਾਹਰ ਨਹੀਂ ਖੇਡਦੇ, ਜਿਹੜੇ ਜੀਵ ਜੰਤੂ ਨੇ ਉਹ ਮਰਨ ਦੇ ਕਿਨਾਰੇ ਹੁੰਦੇ ਨੇ। ਪਰ ਜਦੋਂ ਇੰਦਰ ਦੇਵਤਾ ਦੇਖਦਾ ਵੀ ਜਿਹੜੇ ਛੋਟੇ ਛੋਟੇ ਬੱਚੇ ਨੇ ਗਲੀਆਂ 'ਚ ਖੇਡਦੇ ਹੁੰਦੇ ਨੇ, ਪਰ ਉਹ ਨਹੀਂ ਖੇਡ ਰਹੇ, ਪਰ ਜਦੋਂ ਕਹਿੰਦੇ ਇੰਦਰ ਦੇਵਤਾ ਖੁਸ਼ ਹੁੰਦਾ ਵਾ ਤੇ ਜਦੋਂ ਉਹ ਜਿਹੜਾ ਮੀਂਹ ਬਰਸਾਉਂਦਾ ਵਾ। ਤੇ ਹੁਣ ਦੇਖਣਾ ਇਹ ਆ ਵੀ ਗੁਰੂ ਨਾਨਕ ਨਗਰ ਗਿੱਲ ਪਿੰਡ ਦੇ ਵਿੱਚ ਜਿਹੜੀ ਅੱਜ ਇੰਨੀ ਪਬਲਿਕ ਇਕੱਠੀ ਹੋਈ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਸਾਰੇ ਜਿਹੜੇ ਇੱਥੇ ਪਹੁੰਚੇ ਨੇ ਪਤਵੰਤੇ ਬਜ਼ੁਰਗ ਵੀਰ, ਉਹਨਾਂ ਨੂੰ ਸਾਰਿਆਂ ਨੂੰ ਕੈਮਰੇ ਰਾਹੀਂ ਕੈਦ ਕੀਤਾ ਜਾਵੇ ਵੀ ਜਿਹੜੇ ਐਡੀ ਵੱਡੀ ਗਿਣਤੀ 'ਚ ਪਹੁੰਚੇ ਹਨ, ਇਸ ਰਿਵਾਜ ਰੀਤੀ ਰਿਵਾਜ ਦੇ ਨਾਲ ਜੁੜੇ ਹੋਏ ਹਨ। ਹੁਣ ਦੇਖਣਾ ਇਹ ਆ ਵੀ ਗੁੱਡੀ ਨੂੰ ਫੂਕਿਆ ਜਾਣਾ ਤੇ ਉਸ ਤੋਂ ਬਾਅਦ ਕਿੰਨਾ ਕੁ ਮੀਂਹ ਪੈਂਦਾ ਵਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਗੁਰੂ ਨਾਨਕ ਨਗਰ ਪਿੰਡ ਗਿੱਲ ਦੀਆਂ, ਜਿੱਥੇ ਕਿ ਇੱਥੇ ਅੱਜ ਜਿਹੜੀ ਗੁੱਡੀ ਫੂਕਣ ਦੀ ਉਹ ਰਸਮ ਕੀਤੀ ਗਈ ਆ। ਜਿਹੜੀਆਂ ਬਜ਼ੁਰਗ ਔਰਤਾਂ ਨੇ ਉਹ ਗਿੱਧਾ ਪਾ ਰਹੀਆਂ ਹਨ, ਜਿੱਥੇ ਅੱਜ ਉਹਨਾਂ ਨੇ ਉਸ ਗੁੱਡੀ ਦੇ ਫੂਕਣ ਤੇ ਕੀਰਨੇ ਪਾਏ ਹਨ, ਉੱਥੇ ਹੀ ਇੰਦਰ ਦੇਵਤਾ ਨੂੰ ਖੁਸ਼ ਕਰਨ ਵਾਸਤੇ ਜਿਹੜੀ ਉਹ ਗਿੱਧੇ ਦੀ ਰਸਮ ਵੀ ਕਰਨੀ ਕਹਿੰਦੇ ਜ਼ਰੂਰੀ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਬਈ ਅਸੀਂ ਗੁਰੂ ਨਾਨਕ ਨਗਰ, ਇਹ ਉਹ ਗੁੱਡੀ ਜਿਹੜੀ ਇੱਥੋਂ ਦੀਆਂ ਬੀਬੀਆਂ ਨੇ ਬਣਾਈ ਸੀ, ਉਹ ਫੂਕੀ ਜਾ ਰਹੀ ਆ। ਇਹ ਪੁਰਾਤਨ ਜਿਹੜੀਆਂ ਰੀਤੀ ਰਿਵਾਜ ਨੇ, ਕਹਿੰਦੇ ਜਦੋਂ ਗੁੱਡੀ ਨੂੰ ਫੂਕਿਆ ਜਾਂਦਾ ਤਾਂ ਇੰਦਰ ਦੇਵਤਾ ਖੁਸ਼ ਹੋ ਕੇ ਮੀਂਹ ਬਰਸਾਉਂਦਾ। ਤੇ ਜਿੱਥੇ ਅੱਜ ਇਹਨਾਂ ਬੀਬੀਆਂ ਨੇ ਗੁੱਡੀ ਫੂਕਣ ਤੇ ਕੀਰਨੇ ਪਾਏ ਹਨ, ਉੱਥੇ ਹੀ ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਨਗਰ ਪਿੰਡ ਗਿੱਲ ਦੀਆਂ ਇਹ ਔਰਤਾਂ, ਬੀਬੀਆਂ, ਬੱਚੇ, ਬੁੱਢੇ ਜਿਹੜੇ ਕਿ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਜਿੱਥੇ ਗੁੱਡੀ ਦੇ ਮਰਨ ਦੇ ਇਹਨਾਂ ਨੇ ਦੁੱਖ ਮਨਾਇਆ, ਉੱਥੇ ਹੀ ਗਿੱਧਾ ਵੀ ਪਾ ਰਹੀਆਂ ਹਨ ਤੇ ਇੰਦਰ ਦੇਵਤਾ ਕਿਤੇ ਨਾ ਕਿਤੇ ਜਾ ਕੇ ਇਹਨਾਂ ਦੇ ਜਿਹੜੇ ਪੁਰਾਤਨ ਰੀਤੀ ਰਿਵਾਜ ਨੇ ਉਹਨਾਂ ਤੇ ਖੁਸ਼ ਹੁੰਦਾ ਤੇ ਮੀਂਹ ਬਰਸਾਉਂਦਾ। ਇਹ ਜਿਹੜੀਆਂ ਪੁਰਾਤਨ ਰੀਤੀ ਰਿਵਾਜ ਨੇ, ਇਹ ਸਾਡੀਆਂ ਬਜ਼ੁਰਗ ਔਰਤਾਂ ਨੇ ਜਿਹੜੀਆਂ ਉਹ ਬੱਚਿਆਂ ਨੂੰ ਪੁਰਾਤਨ ਰੀਤੀ ਰਿਵਾਜ ਨਾਲ ਜੋੜਨ ਵਾਸਤੇ ਜਿਹੜੇ ਇਸ ਤਰ੍ਹਾਂ ਦੇ ਇਹ ਜਿਹੜੇ ਪੁਰਾਤਨ ਰੀਤੀ ਰਿਵਾਜ ਨੇ ਤੇ ਕਰਦੀਆਂ ਹਨ। ਕਹਿੰਦੇ ਜਦੋਂ ਅੱਤ ਦੀ ਗਰਮੀ ਪੈਂਦੀ ਆ, ਹਾੜ ਅਤੇ ਸਾਉਣ ਮਹੀਨੇ ਦੇ ਵਿੱਚ, ਉਸ ਵੇਲੇ ਜੀਵ ਜੰਤੂ ਮਰਨ ਦੇ ਕਿਨਾਰੇ ਹੁੰਦੇ ਹਨ ਤੇ ਜਿਹੜੇ ਬੱਚੇ ਨੇ ਉਹ ਗਲੀਆਂ ਦੇ ਵਿੱਚ ਨਹੀਂ ਖੇਡਦੇ। ਇਸ ਕਰਕੇ ਇੰਦਰ ਦੇਵਤਾ ਉਹਨਾਂ ਬੱਚਿਆਂ ਨੂੰ ਖੁਸ਼ ਕਰਨ ਵਾਸਤੇ ਜਾਂ ਉਹਨਾਂ ਜੀਵ ਜੰਤੂਆਂ ਨੂੰ ਬਚਾਉਣ ਵਾਸਤੇ ਜਿਹੜਾ ਫਿਰ ਵਰਖਾ ਕਰਦਾ। ਉੱਥੇ ਹੀ ਜਦੋਂ ਗੁੱਡੀ ਨੂੰ ਫੂਕਿਆ ਜਾਂਦਾ, ਜਿਹੜੇ ਗੁੱਡੀ ਨੂੰ ਫੂਕਣ 'ਤੇ ਕੀਰਨੇ ਪਾਏ ਜਾਂਦੇ ਹਨ ਔਰਤਾਂ ਵੱਲੋਂ, ਕਿਤੇ ਨਾ ਕਿਤੇ ਜਾ ਕੇ ਉਹ ਕੀਰਨਿਆਂ ਦੀ ਜਿਹੜੀ ਆਵਾਜ਼ ਇੰਦਰ ਦੇਵਤਾ ਸੁਣਦਾ ਤੇ ਮੀਂਹ ਵਰਸਾਉਂਦਾ। ਇਸ ਤਰ੍ਹਾਂ ਹੀ ਤੁਸੀਂ ਦੇਖ ਸਕਦੇ ਹੋ, ਅਸੀਂ ਗੁਰੂ ਨਾਨਕ ਨਗਰ ਪਿੰਡ ਗਿੱਲ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਗੁੱਡੀ ਫੂਕਣ ਦੀ ਜਿਹੜੀ ਰਸਮ ਉਹ ਕੀਤੀ ਗਈ ਆ। ਜਿਹੜੀਆਂ ਪਿਛਲੇ ਆਪਣੇ ਬੀਬੀਆਂ ਔਰਤਾਂ ਤੁਸੀਂ ਦੇਖ ਸਕਦੇ ਹੋ ਵੀ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਉਹ ਜਿਹੜੀਆਂ ਕੀਰਨੇ ਪਾਉਂਦੀਆਂ ਤੇ ਬੈਣ ਪਾਉਂਦੀਆਂ ਨਜ਼ਰ ਆਉਂਦੀਆਂ ਨੇ ਬਜ਼ੁਰਗ ਔਰਤਾਂ। ਉਸ ਗੁੱਡੀ ਦੇ ਤੁਸੀਂ ਦੇਖ ਸਕਦੇ ਹੋ ਮੀਂਹ ਪਵਾਉਣ ਵਾਸਤੇ ਉਹ ਕੀ ਕੁਝ ਨਹੀਂ ਕਰਦੀਆਂ। ਜਿਹੜੀਆਂ ਪਿੰਡ ਦੀਆਂ ਔਰਤਾਂ ਨੇ ਇੱਕ ਜਗ੍ਹਾ ਇਕੱਠੀਆਂ ਹੁੰਦੀਆਂ ਨੇ ਤੇ ਪ੍ਰਮਾਤਮਾ ਨੂੰ ਅਰਦਾਸ ਕਰਦੀਆਂ ਨੇ ਇੰਦਰ ਦੇਵਤਾ ਨੂੰ ਮਨਾਉਣ ਵਾਸਤੇ। ਤੁਸੀਂ ਦੇਖ ਸਕਦੇ ਹੋ ਪਿੰਡ ਗਿੱਲ ਗੁਰੂ ਨਾਨਕ ਨਗਰ ਦੀਆਂ ਇਹ ਔਰਤਾਂ ਤਾਂ ਕਿਤੇ ਜਾ ਕੇ ਇੰਦਰ ਦੇਵਤਾ ਇਹਨਾਂ ਦੀ ਜਿਹੜੀ ਪੁਕਾਰ ਉਹ ਸੁਣਦਾ। ਪਿਛਲੇ ਕਈ ਦਿਨਾਂ ਤੋਂ ਅੱਤ ਦੀ ਪੈ ਰਹੀ ਗਰਮੀ ਦੇ ਕਾਰਨ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਬਜ਼ੁਰਗ ਔਰਤਾਂ ਇੱਕ ਕੱਪੜੇ ਦੀ ਗੁੱਡੀ ਬਣਾਉਂਦੀਆਂ ਨੇ ਤੇ ਉਸ ਗੁੱਡੀ ਨੂੰ ਫੂਕਿਆ ਜਾਂਦਾ, ਉਹਦੇ ਬਹਿਣ ਪਾਏ ਜਾਂਦੇ ਹਨ ਤੇ ਫਿਰ ਉਸ ਵੇਲੇ ਮਿੱਠੇ ਪ੍ਰਸਾਦਿਆਂ ਦਾ ਲੰਗਰ ਵੀ ਚਲਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਜਿੱਥੇ ਗੁੱਡੀ ਫੂਕਣ ਤੇ ਮਿੱਠੇ ਪ੍ਰਸਾਦੇ ਬਣਾਏ ਜਾਂਦੇ ਹਨ ਪਿੰਡ ਦੀਆਂ ਬਜ਼ੁਰਗ ਔਰਤਾਂ ਵੱਲੋਂ, ਭੈਣਾਂ ਵੱਲੋਂ, ਤੇ ਮਿੱਠੇ ਪ੍ਰਸਾਦੇ ਨੇ ਜਿਹੜੇ ਫਿਰ ਉਹ ਇੱਥੇ ਜਿਹੜੇ ਇਕੱਠੇ ਹੁੰਦੀਆਂ ਬੀਬੀਆਂ, ਭੈਣਾਂ, ਬੱਚੇ, ਔਰਤਾਂ, ਉਹਨਾਂ ਨੂੰ ਇੱਕ ਕਤਾਰ ਦੇ ਵਿੱਚ ਬਿਠਾ ਕੇ ਲੰਗਰ ਛਕਾਇਆ ਜਾਂਦਾ।
ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਬਜ਼ੁਰਗ ਔਰਤਾਂ ਨੇ ਇਕੱਠੇ ਹੁੰਦੇ ਹਨ ਇੱਕ ਜਗ੍ਹਾ ਤੇ, ਗੁੱਡੀ ਨੂੰ ਫੂਕਿਆ ਜਾਂਦਾ ਤੇ ਫਿਰ ਮਿੱਠੇ ਪ੍ਰਸਾਦਿਆਂ ਦਾ ਜਿਹੜਾ ਲੰਗਰ ਆ ਉਹ ਵੀ ਚਲਾਇਆ ਜਾਂਦਾ।
ਹੋਈ ਤੇ ਦੇਖਣ ਦੀ ਵੀ ਅਸੀਂ ਦੇਖੀਏ ਜਾ ਕੇ ਕੀ ਕਰਦੇ ਆ ਕੀ ਨਹੀਂ।
ਠੀਕ ਹੈ ਜੀ, ਚੱਲ ਬਈ। ਜਿੱਥੇ ਅੱਜ ਗੁਰੂ ਨਾਨਕ ਨਗਰ ਪਿੰਡ ਗਿੱਲ ਦੇ ਵਿੱਚ ਬਜ਼ੁਰਗ ਔਰਤਾਂ ਇਕੱਠੀਆਂ ਹੋਈਆਂ, ਉੱਥੇ ਹੀ ਜਿਹੜੀਆਂ ਸਾਡੀਆਂ ਭੈਣਾਂ ਵੀ ਇੱਥੇ ਵੱਧ ਚੜ੍ਹ ਕੇ ਜਿਨ੍ਹਾਂ ਨੇ ਹਿੱਸਾ ਲਿਆ। ਇਹ ਪੁਰਾਤਨ ਜਿਹੜਾ ਰੀਤੀ ਰਿਵਾਜ ਆ ਵੀ ਇੱਕ ਗੁੱਡੀ ਨੂੰ ਫੂਕਿਆ ਜਾਂਦਾ, ਗੁੱਡੀ ਫੂਕਣ ਤੋਂ ਬਾਅਦ ਇੰਦਰ ਦੇਵਤਾ ਕਹਿੰਦੇ ਖੁਸ਼ ਹੁੰਦਾ ਤੇ ਫਿਰ ਮੀਂਹ ਬਰਸਾਉਂਦਾ। ਸਾਡੇ ਕੋਲ ਸਾਡੀ ਭੈਣ ਵੀ ਮੌਜੂਦ ਆ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਤੁਹਾਨੂੰ ਇਸ ਰੀਤੀ ਰਿਵਾਜ ਬਾਰੇ ਪਤਾ ਕੁਛ?
ਨਹੀਂ ਵੀਰ ਜੀ, ਸਾਨੂੰ ਤਾਂ ਪਤਾ ਨਹੀਂ ਸੀਗਾ। ਅੱਜ ਸਵੇਰੇ ਬੀਬੀ ਜੀ ਆਏ ਸਾਡੇ ਕੋਲੇ, ਕਹਿੰਦੇ ਆਪਾਂ ਗੁੱਡੀ ਫੂਕਣ ਜਾਣਾ। ਅਸੀਂ ਆਪਣੀ ਮੰਮੀ ਤੇ ਦਾਦੀ ਤੋਂ ਸੁਣਦੇ ਹੁੰਦੇ ਸੀਗੇ ਤੇ ਇਸ
ਕਿਵੇਂ ਲੱਗਿਆ ਜਦੋਂ ਉਹਨਾਂ ਨੇ ਕਿਹਾ ਵੀ ਗੁੱਡੀ ਫੂਕਣ ਜਾਣਾ, ਕਿਹੋ ਜਿਹਾ ਮਹਿਸੂਸ ਹੋਇਆ?
ਮਤਲਬ ਬਹੁਤ ਐਕਸਾਈਟਮੈਂਟ ਜੀ ਹੋਈ ਸਾਨੂੰ ਕੁਝ ਜ਼ਿੰਦਗੀ 'ਚ ਨਵਾਂ ਦੇਖਣ ਨੂੰ, ਅਸੀਂ ਆਪਣੀ ਲਾਈਫ 'ਚ ਵੀ ਦੇਖ ਸਕਦੇ ਹਾਂ ਇਹ ਕੁਝ ਵੀ, ਅਸੀਂ ਆਪਣੇ ਬੱਚਿਆਂ ਨੂੰ ਵੀ ਦੱਸਾਂਗੇ ਅਸੀਂ ਵੀ ਇਹ ਕੁਝ ਦੇਖਿਆ ਵਾ ਜਾਂ ਕੀਤਾ ਵਾ, ਤੇ ਅਸੀਂ ਬੱਚਿਆਂ ਨੂੰ ਵੀ ਦੱਸਣ ਜੋਗੇ ਹੋਏ, ਜਿਵੇਂ ਸਾਡੀ ਮੰਮੀ ਸਾਨੂੰ ਦੱਸਦੇ ਹੁੰਦੀ ਸੀ, ਅਸੀਂ ਆਪਣੇ ਬੱਚਿਆਂ ਨੂੰ ਦੱਸਾਂਗੇ, ਇਸ ਰੀਤੀ ਰਿਵਾਜ ਨਾਲ ਜੁੜੇ ਰਹਿਣ।
ਤੁਹਾਨੂੰ ਲੱਗਦਾ ਵੀ ਜਿਹੜੇ ਪੁਰਾਤਨ ਰੀਤੀ ਰਿਵਾਜ ਨੇ ਇਸ ਤਰ੍ਹਾਂ ਬਜ਼ੁਰਗ ਜਿਹੜੀਆਂ ਪਿਛਲੀਆਂ ਔਰਤਾਂ ਸਾਨੂੰ ਕਰਦੀਆਂ ਨੇ ਵੀ ਇਸ ਤਰ੍ਹਾਂ ਕਰਨ ਨਾਲ ਮੀਂਹ ਪੈ ਸਕਦਾ?
ਹਾਂਜੀ, ਇੱਕ ਵਿਸ਼ਵਾਸ ਦੇ ਨਾਲ ਆ, ਜੇ ਆਪਾਂ ਵਿਸ਼ਵਾਸ ਨਾਲ ਕੋਈ ਵੀ ਕੰਮ ਕਰਾਂਗੇ ਪ੍ਰਮਾਤਮਾ ਵਿਸ਼ਵਾਸ ਨਹੀਂ ਤੋੜੂਗਾ। ਇਹ ਵਿਸ਼ਵਾਸ ਅੱਗੇ ਤੋਂ ਵੀ ਬਣਿਆ ਰਵੇ, ਅਸੀਂ ਆਪਣੇ ਬੱਚਿਆਂ ਨੂੰ ਦ੍ਰਿੜ ਵਿਸ਼ਵਾਸ ਹੁੰਦਾ ਇਹ ਜ਼ਰੂਰ ਮੀਂਹ ਆਊਗਾ।
ਅੱਜ ਤੁਹਾਡੇ ਬੱਚੇ ਤੁਹਾਡੇ ਨਾਲ ਨੇ ਇੱਥੇ?
ਹਾਂਜੀ, ਬੱਚੇ
ਦੇਖ ਰਹੇ ਨੇ ਉਹ ਤੇ ਅੱਗੇ ਜਾ ਕੇ ਉਹ ਵੀ ਇਸ ਤਰ੍ਹਾਂ ਕਰਨਗੇ?
ਉਹ ਵੀ ਕਰਨਗੇ, ਦੱਸਣਗੇ ਵੀ ਸਾਰੇ।
ਇਸ ਤਰ੍ਹਾਂ ਕਰਨ ਨਾਲ ਜਿਹੜੇ ਸਾਡੇ ਪੁਰਾਤਨ ਰੀਤੀ ਰਿਵਾਜ ਨੇ ਉਹ ਅੱਗੇ ਵੱਧਦੇ ਨੇ, ਜਿਹੜਾ ਸਾਡਾ ਸੱਭਿਆਚਾਰ ਹੈਗਾ ਉਹ ਇਸ ਤਰ੍ਹਾਂ ਬੱਚਿਆਂ ਦੇ ਨਾਲ ਜੁੜਦਾ ਤੇ ਅੱਗੇ ਵੱਧਦਾ ਵਾ। ਤੁਸੀਂ ਹੁਣ ਛੋਟੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਆਪਣੇ ਰੀਤੀ ਰਿਵਾਜਾਂ ਨਾਲ, ਆਪਣੇ ਪਰਿਵਾਰ ਨਾਲ, ਆਪਣੀ ਮਿੱਟੀ ਨਾਲ ਜੁੜੇ ਰਹੋ। ਆਪਣੀ ਮਿੱਟੀ ਨਾਲ ਜੁੜੇ ਰਹਿਣਗੇ ਆਪਣੇ ਪੰਜਾਬ ਨਾਲ ਤੇ ਆਪਣੇ ਮਿੱਟੀ ਤੋਂ ਵੱਖ ਨਹੀਂ ਹੋਣਗੇ ਬੱਚੇ। ਹਾਂਜੀ,
ਤੁਸੀਂ ਦੇਖ ਸਕਦੇ ਹੋ ਵੀ ਮਿੱਠੇ ਪ੍ਰਸਾਦਿਆਂ ਦਾ ਲੰਗਰ ਛਕਾਇਆ ਜਾ ਰਿਹਾ ਤੇ ਇਹ ਭੈਣਾਂ ਵੱਲੋਂ ਤਿਆਰ ਕੀਤਾ ਜਾ ਰਿਹਾ, ਕੀਤਾ ਗਿਆ, ਜਿੱਥੇ ਅੱਜ ਜਿਹੜੀਆਂ ਇੰਨੀਆਂ ਇੱਥੇ ਸਾਡੀਆਂ ਭੈਣਾਂ ਔਰਤਾਂ ਇਕੱਠੀਆਂ ਹੋਈਆਂ ਹਨ। ਤੇ ਹੁਣ ਜਿਹੜੇ ਇੱਥੇ ਉਹਦੇ ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਨੇ ਇਹ ਸਾਰਾ ਉਪਰਾਲਾ ਕੀਤਾ, ਬੀਬੀਆਂ ਨੇ ਇਕੱਠੇ। ਆਓ ਜੀ ਵੀਰ ਜੀ, ਤੁਹਾਡੇ ਮਹੱਲੇ ਦੇ ਵਿੱਚ ਅੱਜ ਬੀਬੀਆਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਿਆ ਤੇ ਬੀਬੀਆਂ ਨੇ ਇੱਕ ਰਲ ਕੇ ਗੁੱਡੀ ਬਣਾਈ, ਗੁੱਡੀ ਬਣਾ ਕੇ ਉਹਨੂੰ ਫੂਕਿਆ ਤੇ ਫਿਰ ਜਿਹੜਾ ਮਿੱਠੇ ਪ੍ਰਸਾਦਿਆਂ ਦਾ ਲੰਗਰ ਚਲਾਇਆ। ਕਿਵੇਂ ਲੱਗਦਾ ਤੁਹਾਨੂੰ ਇਹ ਸਾਰਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੀਆਂ ਬੀਬੀਆਂ, ਆਪਣੀਆਂ ਭੈਣਾਂ ਦਾ ਧੰਨਵਾਦ ਕਰਦਾ ਬਹੁਤ ਬਹੁਤ, ਜਿਨ੍ਹਾਂ ਨੇ ਪੁਰਾਣੀ ਰੀਤ ਨੂੰ ਅੱਜ ਤਾਜ਼ਾ ਕੀਤਾ ਤੇ ਇੰਦਰ ਦੇਵਤਾ ਅੱਗੇ ਬੇਨਤੀ ਕੀਤੀ ਹੈ ਕਿ ਤੁਸੀਂ ਮੀਂਹ ਪਾਓ ਤਾਂ ਕਿ ਜੋ ਗਰਮੀ 'ਚ ਲੋਕਾਂ ਨੂੰ ਰਾਹਤ ਮਿਲ ਸਕੇ। ਤੇ ਮੈਂ ਆਪਣੇ ਨਾਲ ਦੇ ਲੱਗਦੀਆਂ ਜਿਹੜੀਆਂ ਕਲੋਨੀਆਂ ਨੇ, ਪਿੰਡ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਤੁਸੀਂ ਵੀ ਇਹ ਗੁੱਡੀ ਸਾੜ ਕੇ ਦੇਵਤਾ ਦੇ ਅੱਗੇ ਬੇਨਤੀ ਕਰੋ ਕਿ ਮੀਂਹ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੋਗਿੰਦਰ ਸਿੰਘ ਜੀ ਬੇਗੋਆਣਾ, ਜਿਨ੍ਹਾਂ ਦੀ ਜਿਹੜੀ ਅਗਵਾਈ ਦੇ ਵਿੱਚ ਬੀਬੀਆਂ ਇਕੱਠੀਆਂ ਹੋਈਆਂ ਤੇ ਇਕੱਠੀਆਂ ਹੋ ਕੇ ਬੀਬੀਆਂ ਨੇ ਇੱਕ ਉਪਰਾਲਾ ਕੀਤਾ, ਜਿਹਦੇ ਉਪਰਾਲੇ ਦੇ ਵਿੱਚ ਅਸੀਂ ਮੌਜੂਦ ਹਾਂ ਗੁਰੂ ਨਾਨਕ ਨਗਰ ਗਿੱਲ ਪਿੰਡ ਦੇ ਵਿੱਚ ਇਹ ਜਿਹੜੀਆਂ ਭੈਣਾਂ ਨੇ, ਬੀਬੀਆਂ ਵੱਡੇ ਪੱਧਰ ਤੇ ਅੱਜ ਇੱਥੇ ਇਕੱਠੀਆਂ ਹੋਈਆਂ ਨੇ। ਹੁਣ ਦੇਖਣਾ ਇਹ ਆ ਵੀ ਆਉਣ ਵਾਲੇ 24 ਘੰਟੇ ਦੇ ਵਿੱਚ ਇੰਦਰ ਦੇਵਤਾ ਖੁਸ਼ ਹੋ ਕੇ ਕਿੰਨੀ ਕੁ ਵਰਖਾ ਕਰਦਾ। ਮਿਹਰਬਾਨੀ ਜੀ।